ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੀਆਂ ਮੇਰੀਆਂ ਭੈਣਾਂ ਕਿਵੇਂ ਆ, ਬੱਚੇ ਮੇਰੇ ਸਾਰੇ, ਮੇਰੀਆਂ ਮਾਤਾਵਾਂ? ਤੇ ਪਰਮਾਤਮਾ ਦੀ ਸਾਰਿਆਂ ਤੇ ਮਿਹਰ ਹੋਵੇ, ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਤੇ ਟਾਈਮ ਹੋ ਗਿਆ ਸੀ ਇੱਥੇ ਵੱਜ ਗਏ 4:30, 4:30 ਦਾ ਟਾਈਮ ਹੋ ਗਿਆ ਸੀ। ਤੇ 2:15 ਅਸੀਂ ਸਕੂਲੋਂ ਆ ਜਾਂਦੇ ਹੁੰਨੇ ਆ, 2 ਵਜੇ ਛੁੱਟੀ ਹੁੰਦੀ ਹੁੰਦੀ ਆ। ਸਕੂਲ ਸਾਡੇ ਨਾ ਬਿਲਕੁਲ ਨੇੜੇ ਹੀ ਆ, ਜਿੱਦਾਂ 5-7 ਮਿੰਟ ਹੀ ਲੱਗਦੇ ਆ ਸਾਡੇ ਇੱਥੋਂ ਘਰ ਤੋਂ। ਸਭ ਤੋਂ ਲਾਸਟ ਤੇ ਮੈਂ ਚੜ੍ਹਦੀ ਹੁੰਦੀ ਆ ਤੇ ਪਹਿਲਾਂ ਸਾਨੂੰ ਜਿੱਦਾਂ ਵੈਨ ਉਤਾਰ ਦਿੰਦੀ ਆ ਇੱਥੇ। ਤੇ ਸੁਬਾਹ ਤਾਂ ਘਰ ਦੇ ਕੰਮ ਆ ਜਿਹੜੇ ਅੱਧੇ ਕੁ ਨਿਬੜਦੇ, ਇੰਨੇ ਨਹੀਂ ਹੁੰਦੇ, ਕਿਉਂਕਿ ਸੁਬਾਹ ਤਾਂ ਬੱਚੇ ਵੀ ਨਹੀਂ ਤਿਆਰ ਹੁੰਦੇ ਹਨਾ। ਮਸਾਂ ਬੱਚਿਆਂ ਨੂੰ ਤਿਆਰ ਕਰਦੀ ਆ ਤੇ ਨਾਲ ਉਹਨਾਂ ਦੇ ਰੋਟੀ ਰੂਟੀ ਵੀ ਬਣਾਉਣੀ ਹੁੰਦੀ ਆ। ਫਿਰ ਸੁਬਾਹ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ 7:30 ਨੇ ਵੈਨ ਨੇ ਆ ਜਾਣਾ ਹੁੰਦਾ ਤੇ ਫਿਰ ਆ ਕੇ ਸਾਰੇ ਕੰਮ ਕਰਨੇ ਹੁੰਦੇ ਆ। ਪਹਿਲਾਂ ਆ ਕੇ ਸਕੂਲੋਂ 2 ਵਜੇ ਆਈ, 2:15, ਆਉਣ ਸਾਰ ਬੱਚਿਆਂ ਨੂੰ ਦਿੱਤਾ ਰੋਟੀ ਪਾਣੀ ਤੇ ਆਪ ਚਾਹ ਪਾਣੀ ਪੀ ਕੇ ਬਿੰਦ ਆਰਾਮ ਕੀਤਾ। ਜੇ ਆਰਾਮ ਨਾ ਕਰੀਏ ਹਨਾ, ਫਿਰ ਆਪਦਾ ਸਰੀਰ ਜਿਹਾ ਠੀਕ ਨਹੀਂ ਰਹਿੰਦਾ ਉਹ ਜਿਹਾ। ਤੇ ਥੋੜੀ ਜਿਹੀ ਨਾ ਮੇਰੀ ਮਲਾਈ ਰੱਖੀ ਹੋਈ ਸੀਗੀ, ਮੈਂ ਕਿਹਾ ਵੀ ਬਣਾ ਲਈਏ ਤੇ ਮੱਖਣੀ। ਫਿਰ ਘਿਓ ਆ ਜਿਹੜਾ ਹੁਣ ਦੁਕਾਨਾਂ ਤੋਂ ਲਿਆਉਂਦੇ ਹੋ ਤਾਂ ਮੁੱਲ ਦਾ ਜਿਹੜਾ ਹੁੰਦਾ ਵਾ, ਰੋਟੀਆਂ ਚੋਪੜਦੇ ਆ, ਉਹਦੀ ਮਿੰਟ 'ਚ ਉਹਦੇ ਨਾਲ ਖੰਘ ਹੋ ਜਾਂਦੀ ਆ ਤੇ ਉਹ ਤਾਂ ਬਿਲਕੁਲ ਹੀ ਆਪਾਂ ਨੂੰ ਸਾਰਿਆਂ ਨੂੰ ਨਹੀਂ ਵਰਤਣਾ ਚਾਹੀਦਾ ਹਨਾ। ਇਹ ਤਾਂ ਅਣਚੋਪੜੀ ਰੋਟੀ ਖਾ ਲਓ, ਪਰ ਮੁੱਲ ਦੀ ਜਿਵੇਂ ਚੀਜ਼ ਆ ਦੁਕਾਨ ਤੋਂ, ਇਹ ਘਿਓਆਂ 'ਚ ਪਤਾ ਨਹੀਂ ਕੀ ਪਾਇਆ ਹੁੰਦਾ ਕੀ ਨਹੀਂ। ਫਿਰ ਜਿੰਨਾ ਕੁ ਹੁੰਦਾ ਬਸ ਵੀ ਘਰ ਦਾ ਹੀ ਆਪਦਾ ਮਲਾਈ ਜਿਹੀ ਬਣਾ ਕੇ ਬਣਾ ਲੈਂਦੇ ਹੁੰਨੇ ਆਪਾਂ। ਹੋਰ ਤੁਸੀਂ ਸੁਣਾਓ, ਸਾਰੇ ਠੀਕ ਹੋ? ਤੇ ਪਿਛਲੀ ਵੀਡੀਓ ਜਿਹੜੀ ਆਪਾਂ ਭਾਰ ਘਟਾਉਣ ਵਾਲੀ ਪਾਈ ਸੀ, ਉਹ 'ਚ ਨਾ ਮਤਲਬ ਮੈਂ ਦੱਸਿਆ ਵੀ ਸੀ ਵੀ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ ਵੀ ਉਹ ਸਾਈਕਲ ਕਿੱਥੋਂ ਖਰੀਦਿਆ। ਮੈਂ ਹੁਣ ਉਹ ਫੇਰ ਦੱਸ ਦਿੰਦੀ ਆ, ਸਾਈਕਲ ਅਸੀਂ ਲੁਧਿਆਣੇ ਤੋਂ ਖਰੀਦਿਆ ਸੀ। ਉਹਨਾਂ ਟਾਈਮਾਂ 'ਚ 4000 ਦਾ ਆਇਆ ਸੀ, ਹੁਣ ਥੋੜਾ ਮਹਿੰਗਾ ਹੋਊਗਾ, ਵੱਧ ਤੋਂ ਵੱਧ 1000 ਰੁਪਏ ਮਹਿੰਗਾ ਹੋ ਜਾਂਦਾ ਹੋਊ ਹਨਾ। ਤੇ ਹਾਂ, ਤੇ ਉਹ ਤੁਸੀਂ ਮਤਲਬ ਕਿ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ। ਤੇ ਲਓ ਜੀ, ਮਲਾਈ ਗਈ ਆ, ਆਪਣੀ ਮੱਖਣੀ ਆ ਗਈ ਆ ਉੱਪਰ। ਤੇ ਦੇਖ ਲਓ ਹਨਾ, ਪਹਿਲਾਂ ਵਾਲੇ ਸਮੇਂ ਵੀ ਸੀ, ਮੈਂ ਨਾ ਆਪਦੀ ਮੰਮੀ ਦੇਖੀ ਆ, ਸਾਡੇ ਉਹ ਹੁੰਦੀ ਸੀਗੀ ਤੇ ਉਹ ਜਿੱਦਾਂ ਹੱਥਾਂ ਦੇ ਨਾਲ ਹੀ ਵਰਜਿਸ਼ ਹੋ ਜਾਂਦੀ ਸੀ, ਉਹ ਮਧਾਣੀ ਨਾਲ, ਫਿਰ ਦੂਜੀ ਮਧਾਣੀ ਨਾਲ। ਹੁਣ ਏਦਾਂ ਵੀ ਐਂ ਬਸ ਥੋੜੀ ਜਿਹੀ ਹੁੰਦੀਆਂ, ਛੇਤੀ ਬਣ ਜਾਂਦਾ। ਫਿਰ ਉਵੇਂ ਵੈਸੇ ਬਣਾ ਤਾਂ ਅਸੀਂ ਚਾਟੀ 'ਚ ਵੀ ਲੱਸੀ ਚਾਟੀ ਦੀ ਹੀ ਬਣਾਉਨੇ ਆ, ਤੇ ਫਿਰ ਇਹ ਐਂ ਕੱਲੀ ਜਿਹੀ ਬਣਾ ਕੇ ਫਟਾਫਟ ਹੋ ਜੂ। ਤੇ ਆਪਾਂ ਘਿਓ ਬਣਾ ਲਾਂਗੇ, ਨਾਲ ਹੀ ਧਰ ਦਾਂਗੇ ਹੁਣੇ ਘਿਓ, ਘਿਓ ਨਾਲ ਹੀ ਬਣ ਜੂਗਾ ਆਪਣਾ। ਤੇ ਹੁਣ ਮੈਂ ਕਿਹਾ ਵੀ ਕੱਪੜੇ ਨਾਲ ਧੋ ਕੇ ਪਾ ਦਈਏ ਮਸ਼ੀਨ 'ਚ। ਘਿਓ ਆ ਜਿਹੜਾ ਆਪਾਂ ਨਾਲ ਹੀ ਬਣਾ ਲੈਣਾ ਹਨਾ, ਨਹੀਂ ਤਾਂ ਫਿਰ ਕੰਮ ਆ ਜਿਹੜਾ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ ਪਿੱਛੇ ਕਿਉਂ ਪਾਉਣਾ, ਹੁਣੇ ਬਣਾ ਕੇ ਕੰਮ ਨਿਬੜੂ। ਨਾਲ ਹੀ ਫਿਰ ਮੈਂ ਕੱਪੜੇ ਧੋ ਦੂੰ। ਇੱਕ ਰਸੋਈ ਜੀ ਆਪਣੀ ਬਾਹਰਲੀ ਆ ਇੱਥੇ, ਇਹ ਰਸੋਈ ਆਪਾਂ ਬਣਾਈ ਹੋਈ ਆ ਬਾਹਰ, ਕਿਉਂਕਿ ਅੰਦਰ ਨਾ ਫਿਰ ਰਸੋਈ 'ਚ ਖਲਾਰਾ ਬਹੁਤ ਪੈ ਜਾਂਦਾ ਵਾ। ਬਾਹਰ ਰਸੋਈ 'ਚ ਜਿੰਨਾ ਮਰਜ਼ੀ ਕੰਮ ਕਰੀ ਜਾਈਏ। ਇਹਦੇ ਵਿੱਚੋਂ ਜਿਹੜਾ ਪਾਣੀ ਜਿਹਾ ਸੀਗਾ, ਕੱਚੀ ਲੱਸੀ ਜੋ ਮੈਂ ਕੱਢਤੀ, ਕੱਢ ਕੇ ਤੇ ਹੁਣ ਆਪਾਂ ਮਸ਼ੀਨ ਵੀ ਨਾ ਮੈਂ ਰਸੋਈ ਦੇ ਵਿੱਚ ਹੀ ਰੱਖੀ ਹੋਈ ਆ, ਕਿਉਂਕਿ ਜਦੋਂ ਕੰਮ ਕਰਦੀ ਹੁੰਨੀ ਆ ਵਿੱਚ ਰਸੋਈ ਦੇ ਆ ਵੀ ਇੱਧਰ ਗੈਸ ਰੱਖਿਆ ਹੋਇਆ ਮੇਰਾ ਤੇ ਵਿੱਚ ਹੀ ਮਸ਼ੀਨ ਆ, ਤੇ ਨਾਲ ਹੀ ਮੈਂ ਬਸ ਨਾਲ ਕੰਮ ਕਰੀ ਜਾਂਦੀ ਹੁੰਨੀ ਆ ਤੇ ਨਾਲ ਹੀ ਮੈਂ ਕੱਪੜੇ ਪਾ ਦਿੰਦੀ ਹੁੰਨੀ ਆ, ਫਿਰ ਸੌਖਾ ਲੱਗਦਾ ਵਾ, ਕਿਉਂਕਿ ਕੱਪੜੇ ਨਾ ਮੈਂ ਸ਼ਾਮ ਨੂੰ ਹੀ ਧੋਨੀ ਹੁੰਨੀ ਆ। ਸੁਬਾਹ ਤਾਂ ਫਿਰ ਐਂ ਹੁੰਦਾ ਕਈ ਵਾਰ ਟਾਈਮ ਵੀ ਨਹੀਂ ਲੱਗਦਾ ਹੁੰਦਾ ਮੇਰੇ ਕੋਲ, ਸ਼ਾਮ ਨੂੰ ਧੋ ਕੇ ਤੇ ਸਟੈਂਡ ਮੇਰਾ ਲਿਆ ਹੋਇਆ, ਸਟੈਂਡ ਤੇ ਪਾ ਦਿੰਦੀ ਹੁੰਦੀ ਆ ਸੁੱਕਣੇ, ਤੇ ਰਾਤ ਨੂੰ ਸੁੱਕ ਜਾਂਦੇ ਆ, ਸੁਬਾਹ ਲਾਹ ਦੇਈਦੇ ਆ। ਇਦਾਂ ਈਜ਼ੀ ਹੋ ਜਾਂਦਾ ਕੰਮ। ਬਸ ਬੱਚਿਆਂ ਦੀਆਂ ਜਿਹੜੀਆਂ ਵਰਦੀਆਂ ਉਹ ਵੀ ਮੈਨੂੰ ਸ਼ਾਮ ਨੂੰ ਹੀ ਧੋਣੀਆਂ ਪੈਂਦੀਆਂ ਵਾ, ਕਿਉਂਕਿ ਵਰਦੀ ਬੱਚੇ ਸਕੂਲੇ ਛੋਟੇ ਕਰਕੇ ਗੰਦੀ ਬਹੁਤ ਛੇਤੀ ਕਰ ਲੈਂਦੇ ਆ। ਹੁਣ ਤਾਂ ਜਿੱਦਾਂ ਗਰਮੀ ਕਰਕੇ ਦਿਨ ਬਹੁਤ ਵੱਡੇ ਹੁੰਦੇ ਆ, ਸਕੂਲੋਂ ਆ ਕੇ ਜਿੰਨਾ ਮਰਜ਼ੀ ਆਪਾਂ ਕੰਮ ਕਰੀ ਜਾਈਏ। ਡਿਊਟੀ ਵਾਲੇ ਵੀ ਜਿਹੜੇ ਹਨਾ ਮੋਸਟਲੀ 3 ਜਾਂ 4 ਵਜੇ ਆਉਂਦੇ ਆ, ਪਰ ਹੈ ਔਖਾ ਨਾ। ਤੁਸੀਂ ਦੱਸਿਓ ਜ਼ਰੂਰ ਵੀ ਨਾਲੇ ਤਾਂ ਘਰ ਦੇ ਕੰਮ ਕਰਨੇ ਹਨਾ, ਤੇ ਨਾਲੇ ਸਕੂਲ ਦੇ ਜਾਂ ਜਿਹੜੀ ਵੀ ਆਪਾਂ ਡਿਊਟੀ ਕਰਦੇ ਆ। ਤੇ ਇੱਕ ਮੇਰੇ ਹਸਬੈਂਡ ਬਿਨਾਂ ਸਾਨੂੰ ਬਹੁਤ ਔਖਾ, ਮੈਂ ਅੱਗੇ ਵੀ ਵੀਡੀਓ 'ਚ ਦੱਸਦੀ ਹੁੰਦੀ ਆ ਨਾ ਵੀ ਜਦੋਂ ਦੇ ਉਹ ਗਏ ਆ ਸਾਨੂੰ ਬਹੁਤ, ਜਿਵੇਂ ਕਿੱਥੇ ਉਹ ਸਾਰੇ ਕੰਮ ਨਾਲ ਕਰ ਲੈਂਦੇ ਆ, ਤੇ ਪਰ ਹੁਣ ਸਾਰਾ ਆਪ ਨੂੰ ਹੀ ਮੈਨੇਜ ਕਰਨਾ ਪੈਂਦਾ, ਇੱਕ ਤੋਂ ਇੱਕ ਚੀਜ਼ ਲੈ ਕੇ ਵੀ ਆਉਣੀ, ਕਿਉਂਕਿ ਬੱਚਿਆਂ ਨੇ ਤਾਂ ਡੇਲੀ ਹਨਾ ਕੋਈ ਨਾ ਕੋਈ ਚੀਜ਼ ਮੰਗਣੀ ਮੰਗਣੀ ਆ ਘਰ ਦੇ ਕੰਮ। ਪਰ ਮੰਮੀ ਬਹੁਤ ਹੈਲਪ ਕਰ ਦਿੰਦੇ ਆ, ਮੇਰੀ ਸੱਸ ਮੇਰੇ ਬਹੁਤ ਹੈਲਪ ਕਰ ਦਿੰਦੇ, ਕੋਈ ਨਾ ਕੋਈ ਚੀਜ਼ ਲੈ ਕੇ ਆਉਣੀ ਕਰਨੀ ਸਾਰਾ ਕੁਝ। ਤੇ ਬਾਕੀ ਘਰ ਦੇ ਕੰਮ ਅਸੀਂ ਕੋਈ ਕੰਮ ਵਾਲੀ ਨਹੀਂ ਲਾਈ ਹੋਈ, ਅਸੀਂ ਸਾਰਾ ਕੰਮ ਆਪ ਹੀ ਕਰਦੀਆਂ ਦੋਨੇ ਜਣੀਆਂ ਹੀ, ਜਿੰਨਾ ਵੀ ਹੁੰਦਾ। ਚਲੋ ਜੌਬ ਕਰਨੀ ਵੀ ਜ਼ਰੂਰੀ ਆ ਤੇ ਉਹਨਾਂ ਦਾ ਜਾਣਾ ਵੀ ਜ਼ਰੂਰੀ ਆ, ਹਨਾ। ਜੇ ਕੰਮ ਨਹੀਂ ਕਰਾਂਗੇ ਫਿਰ ਬੱਚਿਆਂ ਦਾ ਫਿਊਚਰ ਨਹੀਂ, ਤੇ ਸਰਨਾ ਤਾਂ ਹੈ ਹੀ ਨਹੀਂ। ਮੈਂ ਨਾ ਜੌਬ ਪਤਾ ਉਦੋਂ ਦੀ ਕਰਦੀ, ਮੇਰੀ ਬੇਟੀ ਆ ਹੁਣ ਹੋ ਗਈ 8 ਸਾਲ ਦੀ, ਤੇ ਉਦੋਂ 1.5 ਸਾਲ ਦੀ ਸੀਗੀ ਜਦੋਂ ਦੀ ਮੈਂ ਜੌਬ ਕਰਨ ਲੱਗੀ ਸੀ। ਛੋਟੀ ਜਿਹੀ ਸੀ, ਉਹਨੂੰ ਛੱਡ ਕੇ ਚਲੀ ਜਾਂਦੀ ਸੀ। ਉਸ ਤੋਂ ਬਾਅਦ ਮੇਰੇ ਸੈਕਿੰਡ ਬੇਬੀ ਮੇਰਾ ਬੇਟਾ ਹੋਇਆ ਹਨਾ ਜਦੋਂ, ਪਰ ਉਦੋਂ ਵੀ ਉਹ ਛੋਟਾ ਜਿਹਾ ਸੀਗਾ, ਮੈਂ ਉਹਨੂੰ ਮਤਲਬ ਜਿੰਨੀ ਕੁ ਮੈਟਰਨਿਟੀ ਲੀਵ ਆਪਾਂ ਨੂੰ ਮਿਲਦੀ ਆ ਤੇ ਉਹਨੂੰ ਮੈਂ ਛੱਡ ਕੇ ਚਲੀ ਜਾਂਦੀ ਸੀਗੀ। ਤੇ ਹੁਣ ਦੇਖ ਲਓ ਵੀ ਮੈਨੂੰ ਜੌਬ ਕਰਦੀ ਨੂੰ 6.5 ਸਾਲ ਹੋ ਗਏ ਆਫਟਰ ਮੈਰਿਜ। ਤੇ ਸਕੂਲ ਦੇ ਵਿੱਚ ਚਲੋ ਬੱਚੇ ਵੀ ਉਦਾਂ ਦੇ ਹੈਬਚੁਅਲ ਹੋਏ ਹੋਏ ਆ ਸਾਰਾ, ਉਹਨਾਂ ਨੂੰ ਵੀ ਪਤਾ ਹੁੰਦਾ, ਘਰਦਿਆਂ ਨੂੰ ਵੀ ਹਨਾ ਪਤਾ ਹੁੰਦਾ, ਚੱਲੀ ਜਾਣਾ ਹਨਾ। ਪਰ ਜੇ ਆਪਾਂ ਪੜ੍ਹੇ ਲਿਖੇ ਆਪਾਂ ਨੂੰ ਇਹ ਚੀਜ਼ ਦਾ ਵੀ ਬੈਨੀਫਿਟ ਜ਼ਰੂਰ ਲੈਣਾ ਚਾਹੀਦਾ। ਹੁਣ ਚਾਰ ਪੈਸੇ ਆਉਂਦੇ ਆ, ਚਾਹੇ ਆਪਾਂ ਮੈਂ ਕਹਿੰਦੀ ਕਿੰਨੇ ਵੀ ਲੈਂਡਲੋਰਡ ਵੱਡੇ ਕਿਉਂ ਨਾ ਤਕੜੇ ਹੋਈਏ, ਪਰ ਜੇ ਸਾਡੇ 'ਚ ਕੋਈ ਗੁਣ ਆ, ਸਾਨੂੰ ਉਹ ਚੀਜ਼ ਦਾ ਹਨਾ ਫਾਇਦਾ ਲੈਣਾ ਚਾਹੀਦਾ ਵਾ। ਤੇ ਚਲੋ ਜੀ, ਮਸ਼ੀਨ ਭਰ ਗਈ ਮੇਰੀ ਪਾਣੀ ਦੀ, ਹੁਣ ਮੈਂ ਚਲਾ ਦਿੰਦੀ ਆ ਸਰਫ ਪਾ ਕੇ, ਤੇ ਉਦੋਂ ਨੂੰ ਮੈਂ ਨਾਲ ਬੱਚਿਆਂ ਨੂੰ ਹੁਣ ਪੜ੍ਹਾ ਦੂੰਗੀ ਆਪਦਿਆਂ ਨੂੰ।
ਅੱਗੇ ਮੰਮੀਆਂ ਸਾਬਣ ਨਾਲ ਨਾ ਸਾਰਾ ਦਿਨ ਲੱਗੀਆਂ ਰਹਿੰਦੀਆਂ ਸੀ ਕੱਪੜੇ ਧੋਣ। ਇੱਥੇ ਧੋ ਲਾਂਗੇ ਇੱਥੇ। ਸਤਿ ਸ਼੍ਰੀ ਅਕਾਲ ਕਰ ਦੋ ਗੁਰਜਾਪ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੇਰੀ ਬੇਟੀ ਇੱਧਰ ਪੜ੍ਹੀ ਜਾਂਦੀ ਆ ਇਹ, ਤੇ ਬਹੁਤ ਸਿਆਣੀ ਹੈ, ਤਾਂ ਕੰਮ ਆਪਦਾ ਸਕੂਲ ਦਾ ਆਪ ਹੀ ਕਰ ਲੈਂਦੀ ਹੁੰਦੀ ਹੈ ਸਾਰਾ। ਤੇ ਵੈਸੇ ਮੈਂ ਪੜ੍ਹਾਉਣੀ ਜ਼ਰੂਰ ਇਹਨਾਂ ਨੂੰ, 1 ਘੰਟਾ ਮੈਂ ਡੇਲੀ ਪੜ੍ਹਾਉਣਾ ਪੜ੍ਹਾਉਣਾ, ਚਾਹੇ ਸਕੂਲ ਵਾਲਿਆਂ ਨੇ ਕੋਈ ਕੰਮ ਦਿੱਤਾ ਹੋਵੇ ਚਾਹੇ ਨਾ ਦਿੱਤਾ ਹੋਵੇ। ਇਹਨਾਂ ਨੂੰ ਰੀਡਿੰਗ ਵਗੈਰਾ ਪੰਜਾਬੀ ਦੀ, ਹਿੰਦੀ ਦੀ ਨਾਲ ਕਰਵਾ ਦਿੰਦੀ ਆ। ਤੇ ਸ਼ਾਮ ਨੂੰ 1 ਘੰਟਾ ਮੇਰਾ ਸਪੈਸ਼ਲ ਇਹਨਾਂ ਨੂੰ ਹੀ ਰੱਖਿਆ ਹੁੰਦਾ ਵਾ, ਤੇ ਪੜ੍ਹਦੇ ਵੀ ਵਧੀਆ ਚਲੋ। ਪਰ ਜਿਵੇਂ ਹੁਣ ਸਕੂਲਾਂ ਦੇ ਵਿੱਚ ਹੈ ਨਾ, ਟੀਚਰ ਪੜ੍ਹਾ ਦਿੰਦੇ ਆ ਤੇ ਬਾਅਦ ਚ ਆਪਾਂ ਸਾਰਾ ਕੁਝ ਕਹਿ ਦਿੰਦੇ ਟੀਚਰ ਹੀ ਪੜ੍ਹਾਉਣ, ਪਰ ਨਹੀਂ, ਜਿੰਨਾ ਟਾਈਮ ਆਪਾਂ ਬੱਚਿਆਂ ਨੂੰ ਘਰੇ ਨਹੀਂ ਪੜ੍ਹਾਉਂਦੇ ਹਨਾ, ਨਾਲ ਦੀ ਨਾਲ ਵੀ ਜੋ ਸਕੂਲੇ ਕੰਮ ਕਰਾਇਆ ਉਹੀ ਆਪਾਂ ਘਰੇ ਇਹਨਾਂ ਨੂੰ ਰਿਵਾਈਜ਼ ਕਰਵਾਈਏ, ਤਾਂ ਉਹ ਚੀਜ਼ ਜ਼ਿਆਦਾ ਵਧੀਆ ਹੁੰਦੀ ਹੈ। ਇਕੱਲਾ ਟੀਚਰਾਂ ਦੀ ਪੜ੍ਹਾਈ ਤੇ ਨਹੀਂ ਹੁੰਦਾ, ਕਿਉਂਕਿ ਦੇਖੋ ਕਲਾਸ ਦੇ ਵਿੱਚ 30 ਬੱਚੇ ਆ, ਟੀਚਰ ਨੇ ਅੱਧੇ ਘੰਟੇ ਦਾ ਪੀਰੀਅਡ ਲਾ ਲਓ 40 ਦਾ, ਉਹਨਾਂ ਨੇ ਪੜ੍ਹਾ ਦੇਣਾ ਹਨਾ, ਪੜ੍ਹਾਉਣਾ ਦਿਲੋਂ ਪੜ੍ਹਾਉਣਾ ਉਹਨਾਂ ਨੇ ਪੂਰਾ। ਤੇ ਪਰ ਹੁਣ ਕਈ ਬੱਚੇ ਫਸਟ ਵੀ ਆਉਂਦੇ ਹੁੰਦੇ ਆ, ਕਈ ਬਿਲਕੁਲ ਹੀ ਨਹੀਂ ਕੁਛ ਆਉਂਦਾ ਹੁੰਦਾ ਹਨਾ। ਬਸ ਇਹਦੇ ਪਿੱਛੇ ਰੀਜ਼ਨ ਕੀ ਆ? ਜਿਹੜੇ ਫਸਟ ਆਉਂਦੇ ਉਹਨਾਂ ਦੇ ਪੇਰੈਂਟਸ ਪਿੱਛੇ ਗੌਰ ਬਹੁਤ ਕਰਦੇ ਆ। ਜਿੰਨਾ ਟਾਈਮ ਆਪਾਂ ਬੱਚੇ ਨੂੰ ਘਰੇ ਨਹੀਂ ਗੌਰ ਕਰਾਂਗੇ ਹਨਾ, ਤੇ ਓਨਾ ਟਾਈਮ ਬੱਚੇ ਨਹੀਂ ਪੜ੍ਹਦੇ। ਤੇ ਇੱਕ ਆ ਹੁਣ ਜਿਵੇਂ ਨਵਾਂ ਜਿਹਾ ਰਿਵਾਜ ਆ ਵੀ ਜਿੰਨੇ ਮਹਿੰਗੇ ਸਕੂਲ ਆ ਤੇ ਬੱਚੇ ਓਨੇ ਹੀ ਜੀ ਵਧੀਆ ਪੜ੍ਹਦੇ ਆ ਹਨਾ। ਨਹੀਂ, ਕੋਈ ਫਾਇਦਾ ਨਹੀਂ ਹੈਗਾ ਮਹਿੰਗੇ ਸਕੂਲਾਂ 'ਚ ਬੱਚਿਆਂ ਨੂੰ ਲਾਉਣ ਦਾ। ਜਿਵੇਂ ਹੁਣ ਨਾ ਮੈਂ ਜਦੋਂ ਆਵਦੀ ਬੇਟੀ ਲਾਉਣੀ ਸੀਗੀ ਤੇ ਮੈਂ ਸਾਡੇ ਏਰੀਏ ਦੇ ਸਾਰੇ ਸਕੂਲ ਦੇਖੇ ਵੀ ਪਤਾ ਤਾਂ ਲੱਗੇ, ਕਿਉਂਕਿ ਮੈਂ ਟਿਊਸ਼ਨਾਂ ਪੜ੍ਹਾਉਂਦੀ ਸੀ, ਮੈਨੂੰ ਪਤਾ ਸੀਗਾ ਵੀ ਜਿਹੜੀ CBSE ਦੀ ਸਟੱਡੀ ਆ ਸੇਮ ਆ ਹਨਾ, ਕੋਈ ਫਰਕ ਨਹੀਂ ਹੈਗਾ, ਕਿਉਂਕਿ ਜੋ CBSE ਨੇ ਪੈਟਰਨ ਦੇਤਾ ਆਪਾਂ ਨੂੰ ਉਹੀ ਫੋਲੋ ਕਰਨਾ ਪੈਣਾ ਸਾਰੇ ਸਕੂਲਾਂ ਨੂੰ। ਮੈਂ ਇੱਕ ਸਾਡੇ ਏਰੀਏ ਦੇ ਮਹਿੰਗੇ ਸਕੂਲ 'ਚ ਚਲੀ ਗਈ, ਮੈਂ ਕਿਹਾ ਦੇਖੀਏ ਤਾਂ ਸਹੀ ਵੀ ਚਲੋ ਕੀ ਆ ਨਾ, ਆਪਾਂ ਨੂੰ ਫਰਕ ਜ਼ਰੂਰ ਪਤਾ ਕਰਨਾ ਚਾਹੀਦਾ ਵੀ ਸ਼ਾਇਦ ਕੁਝ ਜ਼ਿਆਦਾ ਵਧੀਆ ਹੋਵੇ। ਮੈਂ ਤੇ ਮੇਰੇ ਹਸਬੈਂਡ ਦੋਨੇ ਜਾਣੇ ਗਏ ਸੀਗੇ, ਤੇ ਜਦੋਂ ਅਸੀਂ ਗਏ ਤੇ ਉਹਨਾਂ ਨੇ ਸਾਨੂੰ ਜਿੱਦਾਂ ਦੱਸਤਾ ਕਿ ਇੰਨਾ ਤੁਹਾਡਾ ਸਾਲ ਦਾ ਬਣੇਗਾ, ਤੇ ਅਸੀਂ ਕਿਹਾ ਵੀ ਸਾਨੂੰ ਸਕੂਲ ਵਿਜ਼ਿਟ ਜ਼ਰੂਰ ਕਰਵਾਓ ਵੀ ਤੁਸੀਂ ਇੰਨਾ ਕਾਹਦਾ ਲੈਂਦੇ। ਤੇ ਅਸੀਂ ਨਾ, ਮੈਂ ਤੇ ਮੇਰੇ ਹਸਬੈਂਡ ਨੇ, ਅਸੀਂ ਨਾ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੰਨੀ ਫੀਸ ਕਾਹਤੋਂ ਲੈਂਦੇ ਹੋ? ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਬੱਚੇ ਨੂੰ ਜਿੱਦਾਂ ਦੱਸਦੇ ਆ ਕਿ ATM ਚੋਂ ਪੈਸੇ ਕਿਵੇਂ ਕਢਾਉਣੇ ਆ, ਐਕਟੀਵਿਟੀ ਕਰਾਉਂਦੇ ਆ, ਸਾਡੀ ਜੀ ਵੈਨ ਦੇ ਵਿੱਚ ਵੀ AC ਆ, ਬੱਚਾ ਜਿਵੇਂ ਘਰੋਂ ਆਊਗਾ ਜਾਂ ਤੁਸੀਂ ਹਨਾ। ਅਸੀਂ ਕਿਹਾ ਵੀ ਜੇ ਇੰਨੇ ਏਸੀਆਂ 'ਚ ਰੱਖਣੇ ਤੇ ਬੱਚਿਆਂ ਨੇ ਸਟਰੋਂਗ ਕਿਵੇਂ ਹੋਣਾ ਵਾ, ਵੀ ਬੱਚੇ ਨੂੰ ਧੁੱਪ ਤੇ ਛਾਂ ਦਾ ਵੀ ਜਿਹੜਾ ਪਤਾ ਹੋਣਾ ਚਾਹੀਦਾ ਹਨਾ, ਵੀ ਕਿਵੇਂ ਸਹਿਣੀ ਆਪਾਂ ਸਰੀਰ ਦੇ ਉੱਤੇ। ਹੋ ਗਿਆ, ਰੱਖ ਦੋ ਬੇਟਾ ਬੈਗ ਅੰਦਰ ਰੱਖ ਦੋ। ਨਵਤਾਜ, ਤੁਸੀਂ ਵੀ ਰੱਖ ਦੋ ਪੁੱਤ ਆਪਦਾ ਬੈਗ ਉੱਥੇ ਚੱਕ ਕੇ, ਉੱਥੇ ਪੌੜੀਆਂ ਤੇ ਰੱਖ ਦੋ ਦੋਨੇ। ਚੰਗਾ ਗੁਰਜਾਪ, ਆ ਬੈਗ ਰੱਖ ਜਾ ਆਪਦਾ ਆ ਕੇ।
ਮੈਂ ਵੀ ਤਾਂ ਕਰਨਾ।
ਤੇ ਵੀ ਫਿਰ ਐਂ ਮਹਿੰਗੇ ਸਕੂਲਾਂ 'ਚ ਬਾਹਲਾ ਮੈਂ ਤਾਂ ਕਹਿਣ ਦਾ ਇਹੀ ਮਤਲਬ ਆ ਵੀ ਜਿਹੜੇ ਬੱਚੇ ਨੇ ਪੜ੍ਹਨਾ ਵੀ ਉਹ ਪੜ੍ਹ ਹੀ ਲੈਣਾ ਹਨਾ। ਬਾਹਲੇ ਮਹਿੰਗੇ ਸਕੂਲਾਂ ਦਾ ਐਂ ਨਹੀਂ ਹੁੰਦਾ ਜ਼ਿਆਦਾ ਵੀ ਉਹਨਾਂ ਦੇ ਤਾਂ ਆਪਦੀਆਂ ਹੀ ਹੁੰਦੀ ਆ ਵੀ ਏਸੀ ਲੱਗੇ ਆ ਜੀ, ਇਹ ਆ ਉਹ ਆ ਹਨਾ। ਇਹ ਚੀਜ਼ਾਂ ਤੇ ਨਹੀਂ ਆਪਾਂ ਨੂੰ ਪੈਸੇ ਖਰਚ ਕਰਨੇ ਚਾਹੀਦੇ। ਹੈ ਆ ਗਈ। ਗਰਮੀ ਬਹੁਤ ਜ਼ਿਆਦਾ ਆ। ਸਹੇਲੀਆਂ ਹੋ ਗਈਆਂ ਇਕੱਠੀਆਂ ਦੋਨੇ ਜਾਣੀਆਂ। ਸਤਿ ਸ਼੍ਰੀ ਅਕਾਲ ਕਰ ਦੋ ਸਹੇਲੀਓ।
ਸਤਿ ਸ੍ਰੀ ਅਕਾਲ।
ਕੋਈ ਵਿਚਾਰ ਦੇ ਦੋ ਆਪਦੇ। ਹਾਂ, ਦੇ ਦੋ ਵਿਚਾਰ।
ਆਪ ਵਿੱਚ
ਆਂਟੀ ਸਾਡੇ ਗੁਆਂਢਣ ਆ, ਮੈਂ ਤੁਹਾਨੂੰ ਦੱਸਿਆ ਸੀ ਅੱਗੇ। ਤੇ ਇਹ ਨਾ ਮੈਂ ਤੁਹਾਨੂੰ ਦੱਸਦੀ ਆ ਸੀ ਨਾ 3 ਕੁ ਸਾਲ ਪਹਿਲਾਂ ਵੀ ਸਾਨੂੰ ਇੰਨੀ ਨੌਲੇਜ ਨਹੀਂ ਸੀ, ਸਾਨੂੰ ਪਰ ਚਾਅ ਸੀ ਹਨਾ ਵੀ ਵੀਡੀਓ ਬਣਾਈਏ।
ਮੈਂ ਤਾਂ ਉਦੋਂ ਵੀ ਭੈਣੇ ਪਰਸ ਪਾ ਕੇ
ਬਣਾ ਦੇ ਸੀ ਆਂਟੀ, ਤੁਸੀਂ ਪਰਸ ਪਾ ਦੇਣਾ, ਆਂਟੀ ਨੇ ਬੜਾ ਹੱਸਣਾ। ਇਹ ਆਂਟੀ ਹਮੇਸ਼ਾ ਖੁਸ਼ ਹੀ ਰਹਿੰਦੇ ਆ, ਪਰ ਇਹ ਆਂਟੀ ਤੇ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਤੇ ਵਿਚਾਰੇ ਚਲੋ ਅਸੀਂ ਪਰਮਾਤਮਾ ਨੇ ਬਹੁਤ ਸੋਹਣੇ ਬੱਚੇ ਦਿੱਤੇ ਹੋਏ, ਵਧੀਆ ਪਰਿਵਾਰ ਇਹਨਾਂ ਦਾ। ਤੇ ਪਰ ਆਂਟੀ ਖੁਸ਼ ਹੀ ਰਹਿੰਦੇ, ਹਮੇਸ਼ਾ ਹੱਸਦੇ ਰਹਿੰਦੇ ਆ। ਜਿਵੇਂ ਮਰਜ਼ੀ ਅਸੀਂ ਇਹਨਾਂ ਨੂੰ ਮਜ਼ਾਕ ਕਰੀਏ ਨੇ, ਜਿੰਨਾ ਟਾਈਮ ਦਿਨ ਚ ਅਸੀਂ ਇੱਕ ਵਾਰੀ ਮਿਲਦੇ ਨਹੀਂ ਆ, ਜੀ ਨਹੀਂ ਲੱਗਦਾ। ਸ਼ਾਮ ਨੂੰ ਆਂਟੀ ਮੇਰੇ ਕੋਲ ਆਉਂਦੇ ਹੀ ਆਉਂਦੇ ਹੁੰਦੇ ਆ। ਤੇ ਨਾਲ ਬੈਠੇ ਆ ਮੰਮੀ ਜੀ, ਸੱਸ ਬੈਠੀ ਆ ਮੇਰੇ, ਇਹ ਦੋਨੇ ਸਹੇਲੀਆਂ ਵਾ। ਸਹੇਲੀਓ, ਸੁਣਾ ਲਓ ਕੋਈ ਗੱਲਬਾਤ।
ਭੈਣੇ, ਅਸੀਂ ਤਾਂ ਫਿਰ ਆਏ ਆ, ਜਿੰਨਾ ਚਿਰ ਦੁੱਖ ਸੁੱਖ ਕਰਦੇ ਨਹੀਂ ਇੱਕ ਦੂਜੇ ਦੇ ਨਾਲ, ਓਨਾ ਚਿਰ ਸਬਰ ਨਹੀਂ ਆਉਂਦਾ। ਫਿਰ ਕਹਿ ਦਈਦਾ ਵਹੁਟੀ ਨੂੰ ਵੀ ਭੈਣੇ ਵੇਖ ਆਈਏ, ਵਹੁਟੀ ਕੋਲ ਵੀ ਆ ਜਾਈਦਾ, ਫੋਨ ਕਰ ਲਈਦਾ ਵੀ ਭੈਣੇ ਆਵਾਂ ਮੈਂ ਹੁਣ, ਪੁੱਛ ਲਈਦਾ ਵਾ। ਦਾਲ ਪਾਣੀ ਉਧਰ ਉਧਰ ਹੀ ਲਿਆ ਨਾ, ਹੋਰ ਪਿੰਡਾਂ ਚ ਰਿਵਾਜ ਚੱਕਿਆ ਗਿਆ। ਹੁਣ ਅਸੀਂ ਤਾਂ ਭੈਣੇ ਉਧਰ ਉਧਰ ਹੀ ਦਾਲ ਪਾਣੀ ਵੀ ਲੈ ਲਈਦਾ।
ਹੈਗਾ ਆਂਟੀ?
ਹਾਂ, ਆਪਣੇ ਤਾਂ ਹਲੇ ਹੈਗਾ ਵਾ।
ਸਾਡਾ ਤਾਂ ਭਾਈ ਪਿਆਰ ਬਹੁਤ ਆ ਸਾਡਾ ਤਾਂ ਇੱਕ ਦੂਜੇ ਬਗੈਰ ਜੀ ਨਹੀਂ ਲੱਗਦਾ।
ਨਹੀਂ ਲੱਗਦਾ ਜਿੰਨਾ ਚਿਰ ਅਸੀਂ ਕਿਸੇ ਦੇ ਘਰੇ ਜਾਈਏ।
ਗੱਲ ਥੋੜ੍ਹਾ, ਪਿੰਡਾਂ ਦੇ ਵਿੱਚ ਤਾਂ ਪਿਆਰ ਬਹੁਤ ਜ਼ਿਆਦੇ ਆ। ਅਸੀਂ ਨਹੀਂ ਜਿੰਨੇ ਚਿਰ ਇੱਕ ਦੂਜੀ ਦੇਖੀਏ ਨਾ, ਸਾਡਾ ਜੀ ਨਹੀਂ ਲੱਗਦਾ, ਓਨਾ ਚਿਰ ਅਸੀਂ ਦੋਨੇ ਜਾਣੀਆਂ ਸਾਡਾ ਅਸੀਂ ਇਕੱਠੀਆਂ ਰਹਿੰਦੇ ਆ।
ਸਾਡੀ ਗਲੀ ਬਹੁਤ ਚੰਗੀ ਹੈ, ਸਾਡੀ ਇੱਕ ਹਰਵਿੰਦਰ ਆਂਟੀ ਵੀ, ਉਹਨੂੰ ਵੀ ਤੁਹਾਨੂੰ ਮਿਲਾਵਾਂਗੇ ਕਿਸੇ ਦਿਨ। ਤੇ ਸਾਰੇ ਅਸੀਂ ਐਂ ਹੱਸਦੇ ਖੇਡਦੇ ਰਹਿੰਦੇ ਹਾਂ, ਉਹ ਵੀ ਆਂਟੀ ਜਮਾਂ ਨਹੀਂ ਐਂ ਗੁੱਸਾ ਕਰਦੇ, ਵਿਚਾਰੇ ਉਹ ਵੀ ਬਹੁਤ ਚੰਗੀ ਆ ਤੇ ਸਾਰੀ ਗਲੀ 'ਚ ਬਹੁਤ ਪਿਆਰ ਆ।
ਜੇ ਆਪਾਂ ਕਿਸੇ ਨਾਲ ਖੁਸ਼ ਰਵਾਂਗੇ ਹਨਾ, ਕਿਸੇ ਦੇ ਨਾਲ, ਫੇਰ ਹੀ ਅਗਲਾ ਯਾਦ ਕਰੂਗਾ ਵੀ ਹਾਂ ਉਹ ਆਂਟੀ ਹੁੰਦੀ ਸੀਗੀ। ਤੇ ਪਤਾ ਹੈ ਨਹੀਂ ਪਲ ਦਾ ਵੀਰੇ ਵੀ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ ਹਨਾ। ਤੇ ਚੱਲ ਅੱਗੇ ਚੰਗੇ ਭਲੇ ਸੀ ਮੇਰੇ ਹਸਬੈਂਡ, ਉਹ ਚਲੇ ਗਏ। ਹਨੀ ਆਪ ਕਹਿ ਦਈਦਾ ਵੀ ਖਨੀ ਕਦੋਂ ਤੁਰ ਜਾਣਾ ਵਾ। ਹਾਂ, ਬੇਟਿਆਂ ਦਾ ਰਾਜ ਹੈ, ਬੇਟਿਆਂ ਨਾਲ ਹੀ ਆ।
ਜਾਈ ਜਾਂਦੇ ਆ।
ਹਾਂ।
ਹੁਣ ਤਾਂ ਕੋਈ ਨਹੀਂ ਪਤਾ, ਕੋਈ ਕਿੱਧਰ ਤੁਰਿਆ ਜਾਂਦਾ ਮੁੰਡਾ ਨੌਜਵਾਨ, ਕੋਈ ਪਤਾ ਲੱਗਦਾ? ਕੋਈ ਨਹੀਂ ਪਤਾ ਲੱਗਦਾ ਕੋਈ ਆਪਾਂ ਨੂੰ।
ਨਹੀਂ, ਪਿਆਰ ਰੱਖੋ ਬਸ, ਇਹ ਤੇ ਹੈ ਕੁਛ ਨਹੀਂਗਾ, ਕੁਛ ਨਹੀਂ ਹੈਗਾ ਇੱਥੇ ਤਾਂ ਕੁਛ ਨਹੀਂ।
ਆਪਾਂ ਤਾਂ ਇਹ ਕਹਿੰਦੇ ਆ, ਆਪਦਾ ਪਿਆਰ ਰੱਖੋ। ਪਿਆਰ ਰੱਖੋ ਬਸ।
ਪਿਆਰ ਰੱਖੋ।
ਤੇ ਸਹੇਲੀਆਂ ਦਾ ਰੱਖੋ ਆਪਦੇ ਬਣਾ ਕੇ, ਸਾਰੇ ਆਸ ਗੁਆਂਢ ਸਾਰਾ ਮੇਰਾ।
ਜੇ ਆਪਾਂ ਕਹਿੰਦੇ ਨਾ ਸਾਡੇ ਰਿਸ਼ਤੇਦਾਰ ਤਕੜੇ ਆ, ਰਿਸ਼ਤੇਦਾਰ ਤਾਂ ਚੱਲ ਕੇ ਹੀ ਆਉਂਦੇ।
ਚੱਲ ਕੇ ਆਓ ਬਈ, ਸਕਾ ਕੌਣ? ਸਕਾ ਤਾਂ ਗਵਾਂਢ ਹੀ ਹੈ ਵੀਰੇ। ਸਕਾ ਕੌਣ ਆ? ਸਕਾ ਗਵਾਂਢ ਆ। ਭੱਜ ਕੇ ਗਵਾਂਢ ਨੇ ਤਾਂ ਝੱਟ ਆ ਜਾਣਾ ਕੋਲੇ, ਤੇ ਰਿਸ਼ਤੇਦਾਰ ਤਾਂ ਚੱਲਿਆ ਹੋਇਆ ਆਊ ਵਿਚਾਰਾ।
ਹਾਂ।
ਉਹਦਾ ਜੇ ਪਤਾ ਲੱਗੂ ਫੇਰ ਆਊਗਾ, ਆਪਾਂ ਇਹਦੇ ਕੋਲੇ ਭੱਜ ਕੇ ਜਾਣਾ, ਜੇ ਦੁੱਖ ਸੁੱਖ ਆਪਾਂ ਹੀ ਸੁਣਨਾ ਗਾ।
ਹਾਂ।
ਹੋਰ ਕੌਣ ਸੁਣਦਾ ਹੁੰਦਾ?
ਹੋਰ ਇਹ ਮੇਰੀ ਨੂੰਹ ਆਏ, ਜਿਹਦੇ ਨਾਲ ਜਿੰਨਾ ਚਿਰ ਮੈਂ ਇੱਕ ਵਾਰੀ ਮਿਲ ਨਾ ਲਵਾਂ, ਮੈਨੂੰ ਸਬਰ ਨਹੀਂ ਆਉਂਦਾ। ਇਹਦੇ ਕੋਲੇ ਵੀ ਆ ਜਾਂਦੀ ਆ ਭੈਣੇ, ਇਹਦੇ ਸੱਸ ਕੋਲੇ ਵੀ ਆ ਜਾਂਦੀ ਆ। ਚੱਲ ਆਏਂ ਆ, ਬਿੰਦ ਹੱਸ ਖੇਡ ਜਾਈਦਾ ਪੁੱਤ, ਹੋਰ। ਹਾਂ, ਨਹੀਂ ਕੱਲੇ ਆ, ਕੱਲੇ ਬੈਠੇ ਰਹੀਦਾ ਵਾ, ਝਾਕੀ ਜਾਈਦਾ ਵਾ। ਤੇ ਵੀਰ ਜਿਹੜੇ ਆਏਂ ਆ, ਬੰਦੇ ਦਾ ਰਾਜ ਬੰਦੇ ਨਾਲ ਹੀ ਹੁੰਦਾ ਵਾ, ਧੀਆਂ ਪੁੱਤ ਆਪਦੀ ਥਾਂ ਵਾ ਤੇ ਬੰਦਾ ਆਪਦੀ ਥਾਂ ਵਾ।
ਅਮਨ, ਨਾਲੇ ਆਂਟੀ ਵੀ 3 ਮਹੀਨੇ ਹੀ ਹੋਏ ਆ ਗਿਆਂ ਨੂੰ, ਸਾਨੂੰ ਬਹੁਤ ਔਖਾ ਲੱਗਦਾ।
ਔਖਾ ਲੱਗਦਾ ਵੀਰੇ, ਔਖਾ ਲੱਗਦਾ, ਹਾਂ।
ਸੱਚ ਮੰਨੋ ਵੀ 3 ਮਹੀਨੇ ਹੋ ਗਏ, ਅਸੀਂ ਕਿਤੇ ਜਾ ਕੇ ਨਹੀਂ ਦੇਖਿਆ। ਤੇ ਜਿੱਦਾਂ ਕੈਦ ਨਹੀਂ ਹੋਈ ਹੁੰਦੀ, ਬਸ ਐਂ ਘਰ ਦੇ ਵਿੱਚ, ਉਹ ਤਾਂ ਜਦੋਂ ਹੁੰਦੇ ਆ, ਸਾਨੂੰ ਕਿਤੇ ਕਿਤੇ ਲੈ ਜਾਂਦੇ ਆ, ਕਿਤੇ ਕਿਤੇ ਲੈ ਜਾਂਦੇ ਆ। ਤੇ ਸਾਨੂੰ ਹੁਣ ਬਹੁਤ ਔਖਾ ਲੱਗਦਾ। ਤੇ ਚਲੋ ਉਹਨਾਂ ਨੇ ਆ ਜਾਣਾ, ਸਾਨੂੰ ਹੁਣ ਦਿਨ ਵੀ ਅਸੀਂ ਗਿਣਦੇ ਆ ਵੀ ਇੰਨੇ ਦਿਨ ਰਹਿ ਗਏ, ਇੰਨੇ ਘੰਟੇ ਰਹਿ ਗਏ। ਪਹਿਲਾਂ ਤਾਂ ਬੱਚਿਆਂ ਲਈ ਬਹੁਤ ਔਖਾ ਹਨਾ, ਕਿਉਂਕਿ ਜੋ ਬੱਚਿਆਂ ਨੂੰ ਪਿਆਰ ਇੱਕ ਪਿਓ ਦੇ ਸਕਦਾ ਹਨਾ, ਔਖਾ ਹੋ ਜਾਂਦਾ।
ਉਹ ਨਹੀਂ ਦਿੰਦਾ ਕੋਈ।
ਹੁਣ ਬੱਚੇ ਮੰਮੀ ਤੋਂ ਕੱਲੀ, ਮੈਥੋਂ ਵੀ ਨਹੀਂ ਆਏਂ ਨਹੀਂ ਹੁੰਦਾ ਨਾ, ਉਹ ਦੇਖੋ, ਬਾਹਰ ਜਾਣਾ ਉਹਨਾਂ ਨੇ ਆਪਣੇ ਡੈਡੀ ਨਾਲ।
ਡੈਡੀ ਨਾਲ, ਉਹ ਹੋਰ ਹੁੰਦੀ ਆ,
ਹਾਂ, ਉਹ ਗੱਲ ਹੋਰ।
ਮੰਮੀ ਤੋਂ ਜਿੱਥੇ ਬੱਚੇ ਲੋਟ ਆਉਂਦੇ ਨੇ, ਪਿਓ ਦੇ ਨਾਲ ਹੀ ਆ।
ਨਹੀਂ ਆਉਂਦੇ। ਨਾਲੇ ਆਏਂ ਆ, ਪਿਓ ਦੀ ਘੂਰ ਬੱਚੇ ਨੂੰ ਹੋਣੀ ਚਾਹੀਦੀ ਆ।
ਪਿਓ ਹਰ ਵਿਚਾਰ ਕਰਦਾ ਪਿਓ ਨੂੰ। ਜਿਹਦੇ ਕਹਿੰਦਾ ਮੇਰਾ ਡੈਡੀ ਕਿੱਥੇ ਆ, ਉਹੀ ਕਹਿ ਦਿੰਦਾ।
ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਦੇਖਿਓ, ਆਂਟੀ ਦੀ ਐਕਟਿੰਗ ਬਹੁਤ ਸੋਹਣੀ ਕੀਤੀ ਹੋਈ ਉਹਨਾਂ ਨੇ। ਅਸੀਂ ਸ਼ਾਰਟ ਵੀਡੀਓ ਵੀ ਪਾਉਂਦੇ ਹੁੰਦੇ ਆ, ਹੁਣ ਨਹੀਂ ਪਾਈਆਂ, ਅਸੀਂ ਥੋੜਾ ਰੁਕ ਕੇ ਪਾਵਾਂਗੇ ਕਿਉਂਕਿ ਇੱਕ ਤਾਂ ਗਰਮੀ ਜ਼ਿਆਦਾ ਹੁੰਦੀ ਆ ਤੇ ਇੱਕ ਥੋੜੀ ਜਿਹੀ ਸਾਨੂੰ ਸੀਗੀ ਪ੍ਰੋਬਲਮ, ਇਸ ਲਈ ਅਸੀਂ ਰੁਕ ਕੇ ਪਾਵਾਂਗੇ ਥੋੜਾ ਕੁ, 15 ਕੁ ਦਿਨ ਸ਼ਾਰਟ ਵੀਡੀਓ ਪਾਇਆ ਕਰਾਂਗੇ। ਵਧੀਆ ਹੁੰਦੀ ਆ, ਆਂਟੀ ਦੀ ਐਕਟਿੰਗ ਬਹੁਤ ਸੋਹਣੀ ਕੀਤੀ ਹੋਈ, ਵਿੱਚ ਮੇਰੀ ਸੱਸ ਦੀ ਵੀ ਕੀਤੀ ਹੋਈ ਐਕਟਿੰਗ, ਉਹ ਵੀ ਤੁਸੀਂ ਦੇਖਿਓ, ਵਧੀਆ ਕਰਦੇ ਆ ਆਂਟੀ ਹੋਣੀ ਐਕਟਿੰਗ।
ਆ ਭਾਈ, ਜਿਵੇਂ ਮੈਨੂੰ ਨੂੰਹ ਕਹੀ ਜਾਂਦੀ ਭਾਈ, ਫਿਰ ਅਸੀਂ ਉਵੇਂ ਐਕਟਿੰਗ ਕਰੀ ਜਾਂਦੇ ਆ ਭਾਈ, ਹੋਰ ਕੀ ਆ। ਹੋਰ ਕੀ ਆ, ਫਿਰ ਐਕਟਿੰਗ ਵੀ ਕਰਨੀ ਪੈਂਦੀ ਆ ਫਿਰ। ਜੇ ਜਵਾਕ ਕਹਿੰਦੇ ਐਂ ਕਰੋ, ਐਂ ਕਰ ਲਈਦੇ ਆ, ਜਿਵੇਂ ਕਹਿੰਦੇ, ਫਿਰ ਇਹ ਫਿਰ ਹੱਸਣ ਲੱਗ ਜਾਂਦੇ ਆ, ਫਿਰ ਮੇਰਾ ਨਾਲ ਮੇਰਾ ਹਾਸਾ ਕਢਾ ਦਿੰਦੇ ਆ, ਇਹ ਕਢਾ ਦਿੰਦੇ ਆ।
ਜਿਵੇਂ ਕਹਿੰਦੇ ਅਸੀਂ ਉਹਦੇ ਮਗਰ ਪਤਾ ਨਹੀਂ ਆਪਣਾ ਮਗਰ ਉਹ ਸਿੱਖੀ ਜਾਂਦੇ ਆ।
ਆ ਕਹਿੰਦੀ ਮੈਂ ਮੈਨੂੰ ਕਹਿੰਦੀ, ਆਂਟੀ ਤੈਨੂੰ ਤਾਂ ਫਿਲਮਾਂ ਵਿੱਚ ਜਾਣਾ ਚਾਹੀਦਾ। ਮੈਂ ਹੁਣ ਜੇ ਮੈਨੂੰ ਕੋਈ ਲੈ ਜੂ ਫਿਲਮਾਂ 'ਚ, ਮੈਂ ਫਿਲਮਾਂ 'ਚ ਵੀ ਜਾ ਵੜੂੰ ਭਾਈ।
ਜੇ ਕਿਸੇ ਨੇ ਹਨਾ ਫਿਲਮਾਂ 'ਚ ਜਾਣਾ, ਆਂਟੀ ਬਹੁਤ ਸੋਹਣੀ ਐਕਟਿੰਗ ਕਰਦੇ ਆ।
ਹਾਂ।
ਤੁਹਾਨੂੰ ਵੀਡੀਓ, ਤੁਸੀਂ ਪਿਛਲੀਆਂ ਵੀਡੀਓ ਕੱਢ ਕੇ ਦੇਖਿਓ, ਵਧੀਆ ਕਰ ਲੈਂਦੇ ਆ ਹਨਾ। ਨਾ, ਇਹ ਅਸੀਂ ਕਈ ਵਾਰ ਗੱਲਾਂ ਕਰਦੇ ਨੇ, ਜਿਵੇਂ ਕੱਲੀ ਐਕਟਿੰਗ ਨਹੀਂ, ਸਾਡੇ ਨਾ ਪਿੰਡ 'ਚ ਇੱਕ ਆਂਟੀ ਹੁੰਦੀ ਆ, ਜਦੋਂ ਖੇਡਾਂ ਕਰਾਉਂਦੇ ਨੇ, ਫਸਟ ਆਉਂਦੀ ਆ, ਬਹੁਤ ਸਪੀਡ ਆ। ਲੇਕਿਨ ਟੈਲੈਂਟ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲੇ ਨਾ ਵਿਚਾਰੀਆਂ। ਜਿਵੇਂ ਪੁਰਾਣੀਆਂ ਸੀਗੀਆਂ ਆਪਣੀਆਂ ਮੰਮੀ ਹੁਣੀਆਂ ਬਹੁਤ ਸਟਰੋਂਗ ਸੀ ਹੁਣ ਦੇ ਹਿਸਾਬ ਨਾਲ, ਪਰ ਇਹਨਾਂ ਨੂੰ ਮਤਲਬ ਪਤਾ ਹੀ ਨਹੀਂ ਸੀਗਾ ਵੀ ਸਾਡੇ ਜਿਹੜੀ ਫਿਊਚਰ ਆ ਸਾਡਾ ਵੀ ਇਹ ਚੀਜ਼ਾਂ 'ਚ ਵੀ ਬਣ ਸਕਦਾ ਵਾ। ਤੇ ਵੀ ਬਹੁਤ ਜ਼ਿਆਦਾ ਹੈ ਨਾ ਇਹ ਘਰਾਂ 'ਚ ਟੈਲੈਂਟ ਆ ਜਿਹੜਾ ਰਹਿ ਗਿਆ। ਤੇ ਪਰ ਸਾਨੂੰ ਐਂ ਹੁੰਦਾ ਵੀ ਚਲੋ ਕਹਿਣ ਨੂੰ ਤਾਂ ਲੋਕਾਂ ਨੇ ਕਹੀ ਜਾਣਾ ਵੀ ਇਹ ਵੀਡੀਓ ਬਣਾਉਂਦੀ ਆ ਜਾਂ ਕੁਛ ਵੀ ਆ, ਪਰ ਅਸੀਂ ਖੁਸ਼ ਬਹੁਤ ਹੁੰਦੇ ਹਾਂ ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ, ਹੱਸਦੇ ਹਾਂ, ਗੱਲਾਂ ਕਰਦੇ ਹਾਂ, ਕਿੰਨਾ ਜੀ ਲੱਗਦਾ ਹਨਾ। ਨਹੀਂ ਤਾਂ ਅੰਦਰ ਵੜ ਕੇ ਬੈਠੇ ਰਹੋ ਸਾਰਾ ਦਿਨ ਹਨਾ। ਹੁਣ ਜਿਵੇਂ ਮੰਨ ਲਓ ਸਕੂਲੋਂ ਆ ਗਈ ਮੈਂ, ਸਕੂਲੋਂ ਆ ਕੇ ਘਰੇ ਬਹਿ ਜਾਓ ਜੀ ਬਸ ਹਨਾ, ਜੋ ਕੰਮ ਕਰ ਲਓ। ਹੁਣ ਆਂਟੀ ਆ ਗਈ, ਹੁਣ ਇੱਕ ਦੋ ਆਂਟੀਆਂ ਨੇ ਹੋਰ ਆ ਜਾਣਾ, ਚਲੋ ਜੀ ਲੱਗਿਆ ਕੋਈ ਨਾ ਪੁੱਤ, ਮੈਂ ਦੇਖ ਲੂੰਗੀ।
ਕਹਿ ਤੂੰ।
ਹਾਂਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਕਰਨ ਲੱਗੇ ਐਂਡ, ਤੇ ਕਿਉਂਕਿ ਜਿਹੜਾ ਟਾਈਮ ਆ 5 ਵੱਜਣ ਵਾਲੇ ਆ, ਦੇਖ ਲਓ, ਤੇ ਹੁਣ ਆਪਾਂ ਦਾਲ ਪਾਣੀ ਵੀ ਦੇਖਣਾ ਵਾ।
ਚੱਲ ਭਾਈ, ਸਾਡੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਆ ਕਰੋ, ਹੈਂ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਭਾਈ। ਤੇ ਚਲੋ ਭਾਈ, ਇੱਥੇ ਹੁਣ ਦੇਖਿਆ ਕਰੋ।
ਸਾਡੀ ਵੀਡੀਓ ਭਾਈ ਦੇਖਿਆ ਤੇ ਵੱਧ ਤੋਂ ਵੱਧ ਤੇ ਸਾਨੂੰ ਉਹਦਾ ਦੱਸਿਓ ਵੀ ਕਿ ਸਾਡੀ ਵੀਡੀਓ ਕਿਵੇਂ ਚੱਲਦੀਆਂ ਨੇ।
ਵੱਧ ਤੋਂ ਵੱਧ ਤੋਂ ਹਾਂ, ਫੇਰ ਅਸੀਂ ਤੁਹਾਨੂੰ ਹੋਰ ਵਧੀਆ ਸੱਭਿਆਚਾਰਕ ਵੀ ਬਣਾ ਕੇ ਦਿਖਾਵਾਂਗੇ।
ਬਣਾਵਾਂਗੇ ਅਸੀਂ, ਉਹ ਪਾਵਾਂਗੇ।
ਚਲੋ ਜੀ, ਬਾਏ ਬਾਏ, ਧੰਨਵਾਦ ਸਾਰਿਆਂ ਦਾ। ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ।